ਤੇ ਕਹਤੇ ਹੋਏ ਕਰੋੜਾਂ ਰੁਪਏ ਦਾ ਸੋਨਾ ਔਰ 2.5 ਲੱਖ ਕੈਸ਼ ਲੈ ਗਏ ਯਾਂਸੇ ਤਾਂ ਕਿਵੇਂ ਦੇਖਦੇ ਇਸ ਵਾਰਦਾਤ ਨੂੰ ਔਰ ਐਸੀ ਵਾਰਦਾਤ ਪਹਿਲੇ ਨੱਦੇਵਾਲੀ ਵਿੱਚ ਵੀ ਘਟੀ ਸੀ ਜਾਂ ਮੈਡੀਕਲ ਦੁਕਾਨ ਵਿੱਚ 3 ਲੁਟੇਰੇ ਗੁਸਤੇ ਔਰ ਵਾਹਾਂ ਸੇ ਵੀ ਵਾਰਦਾਤ ਕੋ ਅੰਜਾਮ ਦੇ ਕੇ ਰਫੂ ਚੱਕਰ ਹੋਇਆ ਮੈਂ ਸਰਕਾਰ ਦੀ ਗੱਲ ਕਰਨਾ ਚਾਹੁੰਦਾ ਕਿ ਇਹ ਏਰੀਆ ਜਿਹੜਾ ਇਹ ਇੰਨਾ ਏਰੀਆ ਕਿ ਇੱਥੇ ਆਵਾਜਾਈ ਇੰਨੀ ਹੈ ਕਿ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ ਅਜਹੇਰੀਏ ਦੇ ਵਿੱਚ ਜਿਹੜੇ ਨੂੰ ਬਹੁਤ ਸੇਫ ਮੰਨਿਆ ਜਾਂਦਾ ਸੀ ਉਸ ਏਰੀਏ ਦੇ ਵਿੱਚ ਜਿਹੜਾ ਇਹ ਨਾ ਕਰੋ ਯਾਰ ਜੇ ਤੁਸੀਂ ਰੌਲਾ ਪਾਈ ਜਾਓਗੇ ਫਿਰ ਨਹੀਂ ਬੋਲਦੇ ਆ ਨਹੀਂ ਕਰੋ ਤੁਸੀਂ ਜੀ ਜੀ ਸਰਕਾਰ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਕਿ ਪਰੇ ਬਾਜ਼ਾਰ ਦੇ ਵਿੱਚ ਸ਼ਰਿਆਮ ਦਿਨ ਦਿਹਾੜੇ ਡੇ ਲਾਈਟ ਦੇ ਵਿੱਚ ਡਕੈਤੀ ਹੋਈ ਹੈ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਜਿੱਥੇ ਕੇ ਲੰਘਣਾ ਵੀ ਔਖਾ ਹੈ ਸੋ ਇਹ ਕਾਨੂੰਨੀ ਹਰਕਤ ਹੈ ਜਿਹੜੀ ਸਰਕਾਰ ਇਹਨਾਂ ਹਰਕਤਾਂ ਨੂੰ ਰੋਕ ਨਹੀਂ ਪਾ ਰਹੀ ਇੱਥੇ ਢਕਾਈਤੀ ਹੋਗੀ ਮਾਨਸਾ ਦੇ ਵਿੱਚ ਗੋਲੀਆਂ ਚੱਲ ਗਈਆਂ ਵਪਾਰੀ ਤੇ ਜਗਰਾਉਂ ਦੇ ਵਿੱਚ ਬੰਦਾ ਮਾਰ ਦਿੱਤਾ ਸੋ ਮੰਨੂ ਬੜੀ ਦੁੱਖ ਹੈ ਇਸ ਚੀਜ਼ ਦਾ ਕਿ ਸਰਕਾਰ ਜਿਹੜੀ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੀ ਸੀ ਉਹਨਾਂ ਤੋਂ ਇਹ ਵਾਰਦਾਤਾਂ ਠੱਲ ਨਹੀਂ ਪਾ ਰਹੀਆਂ ਗੈਂਗਸਟਰ ਐਨਾ ਹੋ ਗਿਆ ਹੈ ਗੋਲੀਆਂ ਚੱਲਣ ਦੀ ਗੱਲ ਐਡੀ ਹੋ ਗਈ ਹੈ ਕਿ ਹਰ ਬੰਦਾ ਸਹਿਮ ਵਿੱਚ ਜਲੰਧਰ ਦੇ ਲੋਕ ਬਿਲਕੁਲ ਵਪਾਰੀ ਸਹਿਮ ਵਿੱਚ ਗਏ ਆ ਤੇ ਸੋਚ ਰਹੇ ਆ ਕਿ ਅਸੀਂ ਕਰੀਏ ਕੀ ਆਰੇ ਰਹੀਏ ਕਿ ਨਾ ਰਹੀਏ ਮੈਂ ਪਹਿਲਾਂ ਕਿਹਾ ਸੀ ਕਿ ਸਟੇਟ ਚਲਾਉਣ ਦੇ ਵਿੱਚ আর ਸਟੇਜ ਚਲਾਉਣ ਦੇ ਵਿੱਚ ਫਰਕ ਹੁੰਦਾ ਸਾਡਾ ਮੁੱਖ ਮੰਤਰੀ ਸਟੇਜ ਇਹ ਚਲਾਈ ਜਾਂਦਾ ਉਹ ਤੋਂ ਸਟੇਟ ਨਹੀਂ ਸੰਭਲ ਰਹੀ ਉਹਨਾਂ ਤੋਂ ਕੰਮ ਨਹੀਂ ਹੋ ਰਿਹਾ ਇਹ ਬਦਲਾਵ ਦੀ ਸਰਕਾਰ ਲੈ ਕੇ ਆਈ ਸੀ ਲੋਕ ਲੇਕਿਨ ਅੱਜ ਪਛਤਾ ਰਹੇ ਆ ਕਿ ਐਸੀ ਲੋਟੇ ਜਾ ਰਹੇ ਆ ਐਸੀ ਕੁੱਟੇ ਜਾ ਰਹੇ ਆ ਐਸੀ ਮਾਰੇ ਜਾ ਰਹੇ ਆ ਸਰ ਜੀ ਸਾਹਿਬ ਕਦੀ ਬੋਲੀਆਂ ਚੱਲ ਰਹੀਆਂ ਕਿ ਕਿਤੇ ਲੁੱਟਖੋਹਾਂ ਹੋ ਰਹੀਆਂ ਕਿਸ ਤਰ੍ਹਾਂ ਦੇ ਦਿਓ ਨਾ ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੋ ਰਹੇ ਆ ਗੱਲ ਸਰਕਾਰ ਦੇ ਹੱਥ ਤੋਂ ਨਿਕਲ ਚੁੱਕੀ ਹੈ ਗੈਂਗਸਟਰ ਬਾਦ ਭਾਰੂ ਹੋ ਗਿਆ ਹੈ ਮੁਰਸ਼ਾ ਕਰਦੀ ਭਾਰੀ ਹੋ ਗਈ ਹੈ ਪੁਲਿਸ ਉਹੀ ਪੁਲਿਸ ਜਿਹੜੀ ਨੇ ਕਈ ਵਾਰ ਪੰਜਾਬ ਨੂੰ ਸ਼ਾਂਤੀ ਦੇ ਵਿੱਚ ਲਿਆਂਦਾ ਹੈ ਅੱਜ ਲੀਡਰਾਂ ਦੇ ਹੱਥੋਂ ਮਜਬੂਰ ਹੋ ਕੇ ਕੁਝ ਕਰਨੀ ਪਾਰੀ ਲੀਡਰਾਂ ਦੀ ਚਲਦੀ ਹੈ ਉਹ ਵੀ ਬਾਹਰ ਤੋਂ ਆਏ ਹੋਏ ਬਾਹਰ ਤੋਂ ਆ ਕੇ ਬੰਦੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਹੈ ਸਾਡੇ ਆਲਾ ਜਿਹੜਾ ਧੂਤੂ ਹੈ ਉਹ ਬੋਡੇ ਟੇਕੇ ਬੈਠਾ ਹੋਇਆ ਤੇ ਕੋਈ ਪੰਜਾਬ ਦੇ ਵਿੱਚ ਲਾਅ ਆਰਡਰ ਦੀ ਗੱਲ ਨਹੀਂ ਹੈ ਸਰਹਰ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਕੋ ਲੈ ਕੇ ਜੋ ਸਿੱਨ ਸਰਕਾਰ ਦੇ ਦਰਸ ਆਦੇਸ਼ ਜਾਰੀ ਹੋਇਆ ਸੈਨੇਟ ਦਾ ਕਦਮ ਕੀਤਾ ਗਿਆ ਮੈਂ ਬੀਜਪੀ ਦੀ ਇੰਟਰ ਸਰਕਾਰ ਦੀ ਨਿੰਦਾ ਕਰਨਾ ਚਾਹੁੰਦਾ ਹੈ ਕਿ ਪੰਜਾਬ ਯੂਨੀਵਰਸਿਟੀ ਐਸਾ ਅਧਾਰਾ ਹੈ ਜਿਹੜਾ ਲਾਹੌਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੱਕ ਕਰੋੜਾਂ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਚੁੱਕਿਆ ਤੇ ਬਹੁਤ ਹੀ ਵਧੀਆ ਸਾਡੀ ਯੂਨੀਵਰਸਿਟੀ ਹੈ ਪੰਜਾਬ ਦੀ ਹਰਿਆਣੇ ਦੀ ਹਿਮਾਚਲ ਦੇ ਵਿੱਚ ਵੀ ਹਰਿਆਣਾ ਤੇ ਹਿਮਾਚਲ ਦੇ ਬੱਚੇ ਵੀ ਇੱਥੇ ਪੜ੍ਹਦੇ ਆ ਚੰਡੀਗੜ੍ਹ ਦੇ ਹੀ ਪੜ੍ਹਦੇ ਬਾਹਰੋਂ ਆ ਕੇ ਪੜ੍ਹਦੇ ਆ ਮੈਂ ਪ੍ਰੈਪ ਤੋਂ ਲੈ ਕੇ ਪੀ ਐਚ ਡੀ ਤੱਕ ਦੀ ਪੜ੍ਹਾਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਹੈ ਅੱਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਉਹਦੇ ਜਿਹੜੇ ਸੈਨੇਟ ਮੈਂਬਰ ਹੈ ਉਹ ਇਹਨਾਂ ਨੇ ਘਟਾ ਕੇ 100 ਤੋਂ ਵੱਧ ਸੀਗੇ 33 ਕਰਤੇ ਆ ਉਹਦੇ ਵਿੱਚ ਨੋਮੀਨੇਸ਼ਨਾਂ ਭਾਰੂ ਕਰ ਦਿੱਤੀਆਂ ਜਿਹੜੀ ਸੰਡिकेट ਹੈ ਉਹ ਸਾਰੀ ਨੋਮੀਨੇਟ ਕਰਨੀਆਂ ਹੁਣ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਦਾ ਟੋਟਲ ਰਾਜ ਹੋ ਗਿਆ ਉੱਥੇ ਲੋਕਤੰਤਰੀਕ ਪ੍ਰਣਾਲੀ ਬਿਲਕੁਲ ਖਤਮ ਕਰਤੀ ਹੈ ਪਹਿਲਾਂ ਜਿਹੜੇ ਗ੍ਰੈਜੂਏਟ ਹੈ ਉਹ ਆਪਣੇ ਸੈਨੇਟ ਮੈਂਬਰ ਚੁਣਦੇ ਸੀ ਉਹ ਕੰਮ ਬੰਦ ਹੀ ਕਰ ਦਿੱਤਾ ਹੈ ਤੇ ਨਾਲ ਨਾਲ ਜਿਹੜੀ ਸਿੰਡੀਕੇਟ ਹੈ ਉਹ ਸੈਨੇਟ ਮੈਂਬਰ ਚੁਣਦੇ ਸੀ ਹੁਣ ਉਹ ਨੋਮੀਨੇਟ ਹੋਏਗੀ ਸਾਰੇ ਅਧਿਕਾਰ ਵਾਈ ਚਾਂਸਲਰ ਜਾਂ ਚਾਂਸਲਰ ਕੋਲ ਚਲੇ ਗਏ ਹੈ ਜਿਹਦੇ ਨਾਲ ਵੱਡਾ ਨੁਕਸਾਨ ਹੋਏਗਾ ਅੱਗੇ ਬਹੁਤ ਵਧੀਆ ਯੂਨੀਵਰਸਿਟੀ ਚਲਦੀ ਅੱਜ ਤੱਕ ਯੂਨੀਵਰਸਿਟੀ ਦੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਸੀ ਯੂਨੀਵਰਸਿਟੀ ਦੇ ਵਿੱਚ ਅੱਛੀ ਪੜਾਈ ਹੁੰਦੀ ਅੱਛਾ ਐਡਮਿਨਿਸਟ੍ਰੇਸ਼ਨ ਚੱਲਦਾ ਸੀ ਲੇਕਿਨ ਹੁਣ ਉਹ ਖੋਹ ਲਿਆ ਗਿਆ ਲੋਕਤੰਤ੍ਰਿਕ ਪ੍ਰਣਾਲੀ ਤੋਂ ਨਾਮਿਨੇਸ਼ਨ ਕਰਕੇ ਸਰਕਾਰ ਨੇ ਖੋਹ ਲਿਆ ਜਿਹਦੇ ਨਾਲ ਪੰਜਾਬ ਦੇ ਅਧਿਕਾਰ ਹੈ ਜਿਹੜੇ ਉਹ ਵੀ ਬਿਲਕੁਲ ਖਤਮ ਕਰ ਦਿੱਤੇ ਹੈ ਪੰਜਾਬ ਦੇ ਜਿਹੜੇ ਮੈਂਬਰ ਚੁਣੇ ਜਾਂਦੇ ਸੀ ਉਹ ਵੀ ਖਤਮ ਹੋ ਜਾਣਗੇ चंडीगढ़ से भी पंजाब का अच्छा जो हक है उसम किया चंडी साहब 50 नंबर कोठी जो जो थी गेस्ट हाउस बनाया गया था पंजाब सरकार का उसे लेकर अब शीश महल को लेकर बुलाया जा रहा कह रहे कि केजरीवाल को वो कोठी दे दी गई है पहले राघव चड्डा के पास थी फिर उसके बाद गेस्ट हाउस बनाया गया और अब कह रहे हैं कि दूसरा शीश महल बनाया जा रहा है और भगवंत मान कह रहे हैं कि ਯਾਹ ਪਹਿਲੇ ਕੈਪਟਨ ਅਮਰਿੰਦਰ ਸਿੰਘ ਰਾ ਕਰਤੇ ਸਨ ਉਨਕੀ ਗਰਲਫ੍ਰੈਂਡ ਰੂਸਾ ਧੀ ਸੁਖਬੀਰ ਸਿੰਘ ਬਾਦਲ ਸਨ ਲੇਕਿਨ ਉਹ ਯਾਹ ਪੇ ਨਹੀਂ ਰਹਤੇ ਸਨ ਉਹ ਆਪਣੇ ਸ਼ੀਸ਼ਪੇਲ ਬਣਾ ਕੇ ਰਹਤੇ ਸਨ ਕੀ ਕਹਿਣਾ ਚਾਹਿੰਗੇ ਨਹੀਂ ਹੁਣ ਫਿਰ ਇਹ ਗਰਲਫ੍ਰੈਂਡ ਹੈ ਉਹਦੀ ਜਿਹੜਾ ਹੁਣ ਉਹਨੂੰ ਦੇ ਦਿੱਤਾ ਕੇਜਰੀਵਾਲ ਨੂੰ ਪੰਜਾਬ ਪੰਜਾਬੀ ਨਹੀਂ ਚਲਾ ਰਹੇ ਅੱਜ ਪਿਛਲੇ 4 ਸਾਲਾਂ ਤੋਂ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਨਹੀਂ ਬਾਹਰੋਂ ਬੰਦੇ ਆ ਕੇ ਰਾਜ ਕਰ ਰਹੇ ਹੈ ਮੈਂ ਇਹ ਪਹਿਲਾਂ ਕਿਹਾ ਸੀ ਉਹੀ ਅੱਜ ਸੱਚ ਹੋਈ ਵੀ ਹੈ ਗੱਲ ਤੇ ਪੰਜਾਬ ਪੰਜਾਬੀਆਂ ਦੇ ਹੱਥਾਂ ਤੋਂ ਜਾ ਚੁੱਕਿਆ ਹੈ ਤੇ ਲੁੱਟ ਕੇ ਲੈ ਆ ਰਹੇ ਆ ਇਹ ਸ਼ੀਸ਼ਮੈਲ ਹੈ ਕਿ ਨਹੀਂ ਦੂਸਰਾ ਇਹ ਜੋ ਬਣਾ ਉਹ ਯਾਰ ਹਮ ਤਾਂ ਸ਼ੀਸ਼ਮੈਲ ਕਹਿ ਲੈਣ ਜੋ ਮੰਤਰੀ ਪ੍ਰਧਾਨ ਮੰਤਰੀ ਨੇ ਤੁਹਾਡੇ ਤੋਂ ਬਿਆਨ ਦੇ ਬਿਆਨ ਕੋ ਉਸ ਬਾਰੇ ਕੀ ਕਹਿਣਾ ਚਾਹੁੰਦੇ ਪੰਜਾਬ ਦੇ ਵਿੱਚ ਇਲੈਕਸ਼ਨ ਕਿਸ ਤਰ੍ਹਾਂ ਤੁਸੀਂ ਵੋਟ ਮੰਗਣ ਜਾਓਗੇ ਕੁਝ ਕੁਝ ਪ੍ਰਧਾਨ ਮੰਤਰੀ ਜੀ ਜੀ ਇੱਕ ਜਾਣਾ ਕਰ ਲੈ ਕਰਦਾ ਉਹ ਤੁਹਾਡੀ ਮੁੱਖ ਮੰਤਰੀ ਜੀ ਉਹ ਕਰ ਲਿਆ ਸਵਾਲ ਇਹਨਾਂ ਨੇ ਜਵਾਬ ਲੈ ਲਓ ਪ੍ਰਧਾਨ ਮੰਤਰੀ ਨੂੰ ਮਨ ਲੱਗਦਾ ਮੇਰੇ ਨਾਲ ਕੋਈ ਪਿਆਰ ਜ਼ਿਆਦਾ ਹੀ ਹੈ। ਦਿ ਲੋ ਇਹ ਉੱਥੋਂ ਉੱਥੇ ਜਾ ਕੇ ਗੁਜਰ ਗੁਜਰਾਤ ਵਿੱਚ ਜਾਂਦਾ ਉੱਥੇ ਵਿਹਾਰ ਵੀ ਜਾਂਦਾ ਉੱਥੇ ਮਨ ਨੂੰ ਹੀ ਯਾਦ ਕਰੀ ਜਾਂਦਾ ਯਾਰ ਨਾਂ ਮੇਂ 잡ਦਾ ਮਨ ਨੂੰ ਇਹ ਨਾਲ ਕੋਈ ਜ਼ਿਆਦਾ ਹੀ ਪਿਆਰ ਹੈ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ ਕਿ ਬੀਜੇਪੀ ਵਾਲਿਆਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹਰ ਗੱਲ ਨੂੰ ਤਰੋੜ ਮਰੋੜ ਕੇ ਨਹੀਂ ਪੇਸ਼ ਕਰਨਾ ਚਾਹੀਦਾ। ਇਹ ਆਪਣੇ ਅਹੁਦੇ ਦਾ ਖਿਆਲ ਰੱਖਣ ਆਪਣੀ ਉਮਰ ਦਾ ਖਿਆਲ ਰੱਖਣ ਸੱਚਾਈ ਤੇ ਹਣ ਝੂਠ ਪਰ ਰਹਿ ਜਾਣ ਮੈਂ ਜਿਹੜੀ ਪਹਿਲਾਂ ਗੱਲ ਕਰ ਰਿਹਾ ਸੀ ਮੈਂ ਇਹ ਕਿਹਾ ਸੀ ਉਦੋਂ ਵੀ ਗੱਲ ਇਹ ਸੀ ਕਿ ਮੈਂ ਕੇਜਰੀਵਾਲ ਸੁਸ਼ੋਧਿਆ ਤੇ ਜਿੰਨੇ ਬੰਦੇ ਬਾਹਰੋਂ ਆ ਕੇ ਅੱਜ ਰਾਜ ਕਰ ਰਹੇ ਹੈ ਇਹਨਾਂ ਬਾਰੇ ਕਿਹਾ ਸੀ ਕਿ ਬਾਹਰੋਂ ਬੰਦੇ ਆ ਕੇ ਰਾਜ ਕਰਨਗੇ ਐਸੀ ਇਹਨਾਂ ਨੂੰ ਰਾਜ ਨਹੀਂ ਕਰਨ ਦੇਣਾ ਲੇਕਿਨ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ ਅੱਜ ਮੇਰੀ ਗੱਲ ਸੱਚੀ ਹੋਈ ਹੋਈ ਹੈ ਕਿ ਅੱਜ ਕੇਜਰੀਵਾਲ ਰਾਜ ਕਰ ਰਿਹਾ ਅੱਜ ਸੋਧਿਆ ਰਾਜ ਕਰ ਰਿਹਾ ਅੱਜ ਹਰ ਐਮ ਐਲ ਏ ਹਰ ਐਮ ਪੀ ਦੇ ਨਾਲ ਹਰ ਮੰਤਰੀ ਦੇ ਨਾਲ ਚੀਫ ਸਕੱਟਰੀ ਦੇ ਨਾਲ ਬਾਹਰੋਂ ਲਿਆ ਕੇ ਬੰਦਾ ਬਿਠਾਇਆ ਹੋਇਆ ਆਮ ਆਦਮੀ ਪਾਰਟੀ ਨੇ ਤੇ ਸਾਡੇ ਵਾਲਾ ਜਿਹੜਾ ਮੁੱਖ ਮੰਤਰੀ ਆ ਉਹਨੇ ਗੋਡੇ ਟੇਕਿਓਏ ਉਹਨੂੰ ਕੁਝ ਕਰ ਉਹ ਕੁਝ ਕਰਨ ਜੋਗਾ ਹੈ ਨਹੀਂ ਸਾਰੀਆਂ ਪਾਵਰਾਂ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਵੇ ਮੇਰੀ ਗੱਲ ਸੱਚ ਹੋ ਗਈ ਹੈ ਲੇਕਿਨ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਉੱਥੇ ਪੇਸ਼ ਕਰ ਰਹੇ नहीं तरीका नहीं गंभीर आरोप भी लगाए उन्होंने कहा पिछली सरकार जब मुख्यमंत्री अमरिंदर सिंह थे तो राज्य जो पुलिस अधिकारी थे उनके खिलाफ काफी सबूत इकट्ठा किए लेकिन कार्रवाई नहीं होने दी पंजाब में जो नशा है वो पिछली सरकारों से आ रहा है कि हालांकि सरकार ने बेशक कुछ कदम उठाए लेकिन प्रॉपर तरह नशा खत्म नहीं हो पा रहा है मैं उन्होंने ਲੇਕਿਨ ਪੰਜਾਬ ਦੇ ਵਿੱਚ ਅੱਜ ਕਰ ਕਰਨਾ ਸ਼ਾਬਿਕ ਰਿਹਾ ਐ ਅਸੀਂ ਇਸ ਨਸ਼ੇ ਦੇ ਖਿਲਾਫ ਇੱਕ ਯਾਤਰਾ ਕਰਨ ਜਾ ਰਹੇ ਹਾਂ ਕਿ ਪੂਰਾ ਇਹਨਾਂ ਨੂੰ ਨੰਗਾ ਵੀ ਕਰਾਂਗੇ ਸਰਕਾਰ ਨੂੰ ਇਹਨਾਂ ਦੇ ਅਫਸਰਾਂ ਨੂੰ ਵੀ ਨੰਗਾ ਕਰਾਂਗੇ ਤੇ ਇਹਦਾ ਪੂਰਾ ਵਿਰੋਧ ਕਰਾਂਗੇ ਇਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਦੇ ਬਰੁੱਧ ਰੌਲਾ ਪਾਇਆ ਸੀ ਉਹ ਖਤਮ ਹੋ ਗਿਆ ਰੌਲਾ ਅਖਬਾਰਾਂ ਤੱਕ ਹੀ ਰਹਿ ਗਿਆ ਗਰਾਊਂਡ ਤੇ ਕੁਛ ਨਹੀਂ ਹਰ ਘਰ ਦੇ ਵਿੱਚ ਨਸ਼ਾ ਅੱਛਾ ਠੀਕ ਆਪਨੇ ਕਹੇ ਕਿ ਜੋਗਰੇ ਗੁੱਟਾ ਸਾਹਿਬ ਹੱਥ ਫੜ ਕੇ ਗਿਆ ਸੀਗਾ ਕਿ ਸਿਰਫ ਇਹ ਆਜ ਦੀ ਗੱਲ ਕਹੇ ਕਿ ਅੱਜ ਜਿਹਦੀ ਗੱਲ ਕਰਿਆ ਉਹਨੇ ਕਿਹਾ ਕਿ ਅਗਰ ਇਨਕੇ ਲੁਟੇਰੇ ਨਹੀਂ ਪਕੜੇ ਗਏ ਤਾਂ ਇਹਦਾ ਪਰਿਵਾਰ ਸੰਸਕਾਰ ਨਹੀਂ ਕਰ ਰਿਹਾ ਧਰਨਾ ਦੇਣੇ ਕਿ ਕਬੱਡੀ ਖਿਡਾਰੀ ਦਾ ਪਰਿਵਾਰ ਸੰਸਕਾਰ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਕਹਿੰਦਾ ਇਨਸਾਫ ਚਾਹੀਦਾ ਸਾਨੂੰ ਪਹਿਲਾਂ ਵੀ ਕਬੱਡੀ ਖਿਡਾਰੀ ਨੰਗਲ ਅੰਬੀਆਂ ਸਾਹਮਣੇ ਉਹ ਪਰਿਵਾਰ ਨੂੰ ਵੀ ਅੱਜ ਤੱਕ ਜਿਹੜਾ ਪਹਿਲਾ ਕਬੱਡੀ ਖਿਡਾਰੀ ਮਿਲਿਆ ਉਸ ਪਰਿਵਾਰ ਨੂੰ ਵੀ ਅੱਜ ਤੱਕ ਇਨਸਾਫ ਨਹੀਂ ਮਿਲਿਆ ਮੂਸੇ ਵਾਲੇ ਦੇ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਕੋਈ ਨਾ ਕਬੱਡੀ ਖਿਡਾਰੀ ਕੋ ਹੋਰ ਵੀ ਆ ਗੋਲੀਆਂ ਮਾਰ ਕੇ ਮੌਤ ਕਰ ਦਿੰਦੀ ਹੈ ਇਹ ਸਰਕਾਰ ਮੈਂ ਫੇਰ ਕਹਿ ਰਿਹਾ ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਤਹਿਸਿਸ ਹੋ ਚੁੱਕਿਆ 10 ਸਵਾਲ ਇਹ ਸਰਕਾਰ ਨਕਮੀ ਹੋ ਚੁੱਕੀ ਹੈ ਬਰਿੰਗ ਸਾਹਿਬ ਜਿਵੇਂ ਤਰ੍ਹਾਂ ਬੋਲੀਆਂ ਚੱਲ ਰਹੀਆਂ ਕਿਸ ਤਰ੍ਹਾਂ ਖਿਡਾਰੀ ਰਹਿਣਗੇ ਕਿਸ ਤਰ੍ਹਾਂ ਲੋਕ ਪੰਜਾਬ ਦੇ ਰਹਿਣਗੇ ਯਾਰ ਇਹ ਤਾਂ ਮੈਂ ਪੁੱਛਣਾ ਚਾਹੁੰਦਾ ਹੈ ਕਿ ਭਾਈ ਤੁਸੀਂ ਪੰਜਾਬ ਨੂੰ ਕਿਹਾ ਬਣਾਉਣਾ ਚਾਹੁੰਦੇ ਹੋ ਹਰ ਤਰੀਕੇ ਦੇ ਨਾਲ ਪੰਜਾਬ ਦੀ ਲੋ ਅਰਥ ਵਿਵਸਥਾ ਖਰਾਬ ਹੋ ਚੁੱਕੀ ਹੈ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਚੁੱਕਿਆ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਠੀਕ ਹਨਵਾਲ ਚਲ ਮੈਂ ਚਲਦਾ ਹਾਂ